ਅੱਜ ਦੀ ਵੀਡੀਓ ਦੇ ਵਿੱਚ ਸਾਰੇ ਮੇਰੇ ਮਿੱਤਰ ਪਿਆਰਿਆਂ ਨੂੰ ਜੀ ਆਇਆਂ ਨੂੰ। ਸਾਂਝੀ ਬੁੱਕਲ ਤੁਹਾਡਾ ਆਪਣਾ ਚੈਨਲ ਹੈ ਤੇ ਜਿਵੇਂ ਕਿ ਤੁਹਾਨੂੰ ਪਤਾ ਹੈ ਕਿ world Punjabi conference hotel Pak Heritage Lahore ਦੇ ਵਿੱਚ ਹੋ ਰਹੀ ਹੈ ਤੇ ਸਾਡੇ ਨਾਲ ਚੜ੍ਹਦੇ ਪੰਜਾਬ ਤੋਂ ਕੁਝ ਪ੍ਰਾਹੁਣੇ ਮੌਜੂਦ ਨੇ ਤੇ ਜਿਨ੍ਹਾਂ ਦਾ ਪਿਛੋਕੜ ਵੀ ਲਹਿੰਦੇ ਪੰਜਾਬ ਦੇ ਨਾਲ, ਟੋਬਾ ਟੇਕ ਸਿੰਘ ਦੇ ਨਾਲ ਜੁੜਿਆ ਹੈ। ਤੇ ਗੱਲਬਾਤ ਕਰਨੇ, ਤੁਸੀਂ ਪਹਿਲੀ ਵਾਰੀ ਆਏ ਹੋ ਮੇਰੇ ਖਿਆਲ ਦੇ ਨਾਲ ਲਹਿੰਦੇ ਪੰਜਾਬ ਦੇ ਵਿੱਚ, ਨਾ?
ਮੈਂ ਪਹਿਲੀ ਵਾਰ ਆਇਆ।
ਹਾਂ, ਸਭ ਤੋਂ ਪਹਿਲੇ ਤਾਂ ਤੁਸੀਂ ਆਪਣਾ ਨਾਮ ਦੱਸਣਾ ਕਿ ਤੁਹਾਡਾ ਨਾਮ ਕੀ ਹੈ?
ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਸਲਾਮ। ਮੇਰਾ ਨਾਮ ਹਰਵਿੰਦਰ ਸਿੰਘ, ਹਰਵਿੰਦਰ ਤਤਲਾ ਦੇ ਨਾਮ ਤੋਂ ਮੈਂ ਗੀਤ ਕਵਿਤਾ ਲਿਖਦਾ।
ਅੱਛਾ, ਲਿਖਾਰੀ ਹੋ ਤੁਸੀਂ ਵੀ, ਹੈਂ?
ਹਾਂਜੀ, ਤੇ ਮੇਰੀ ਕਿਤਾਬ ਪਿੱਛੇ ਜਿਹੇ ਪਬਲਿਸ਼ ਹੋਈ ਹੈ, ਲਫ਼ਜ਼ਾਂ ਦੀ ਲਜ਼ਤ। ਤੇ ਬਾਕੀ ਮੇਰੇ ਬਹੁਤ ਸਾਰੇ ਗੀਤ ਜਿਹੜੇ ਨੇ ਉਹ ਹਰਭਜਨ ਮਾਨ, ਗੁਰਸ਼ਬਦ ਜੀ ਖਾਨ, ਅਲੱਗ-ਅਲੱਗ ਫਨਕਾਰਾਂ ਦੀ ਆਵਾਜ਼ 'ਚ ਰਿਕਾਰਡ ਹੋ ਚੁੱਕੇ ਨੇ ਤੇ ਅੱਗੇ ਬਹੁਤ ਸਾਰੇ ਆ ਰਹੇ ਨੇ।
ਚੜ੍ਹਦੇ ਪੰਜਾਬ ਤੋਂ ਕਿਹੜਾ ਜ਼ਿਲ੍ਹਾ ਤੁਹਾਡਾ, ਪਿੰਡ ਕਿਹੜਾ ਤੁਹਾਡਾ?
ਸਾਡਾ ਪਿੰਡ ਮੁਗਲ ਮਾਜਰਾ, ਜ਼ਿਲ੍ਹਾ ਫਤਿਹਗੜ੍ਹ ਸਾਹਿਬ। ਅੱਛਾ। ਜੀਟੀ ਰੋਡ ਦੇ ਉੱਤੇ ਬਿਲਕੁਲ।
ਤੇ ਇੱਧਰੋਂ ਤੁਸੀਂ ਵੇਖਣ ਵਾਲੇ ਮਿੱਤਰ ਪਿਆਰਿਆਂ ਨੂੰ ਇਹ ਵੀ ਦੱਸੋ ਕਿ ਤੁਹਾਡੇ ਬਜ਼ੁਰਗ ਲਹਿੰਦੇ ਪੰਜਾਬ ਤੋਂ ਕਿੱਥੋਂ ਉੱਠ ਕੇ ਗਏ ਸਨ?
ਸਾਡੇ ਬਜ਼ੁਰਗ ਚੱਕ ਨੰਬਰ 295 GB, ਜ਼ਿਲ੍ਹਾ ਉਦੋਂ ਜ਼ਿਲ੍ਹਾ ਲਾਇਲਪੁਰ ਸੀ ਫੈਸਲਾਬਾਦ, ਤੇ ਹੁਣ ਜ਼ਿਲ੍ਹਾ ਟੋਬਾ ਟੇਕ
ਟੋਬਾ ਟੇਕ ਸਿੰਘ ਹੋ ਗਿਆ। ਸਹੀ। ਤੁਸੀਂ ਜਦੋਂ ਪਹਿਲੀ ਵਾਰੀ ਲਹਿੰਦੇ ਪੰਜਾਬ ਦੀ ਧਰਤੀ ਤੇ ਪੈਰ ਰੱਖਿਆ ਹੈ, ਤੁਹਾਡੀ ਕੀ ਫੀਲਿੰਗ ਸੀ ਉਸ ਵੇਲੇ?
ਮਤਲਬ ਉਹਨਾਂ ਗੱਲਾਂ ਨੂੰ ਬਿਆਨ ਨਹੀਂ ਕੀਤਾ ਜਾ ਸਕਦਾ ਸ਼ਬਦਾਂ 'ਚ, ਕਿਉਂਕਿ ਲਗਭਗ 78 ਸਾਲ ਹੋ ਗਏ ਨੇ ਤੇ ਸਾਡੇ ਪਰਿਵਾਰ ਚੋਂ ਕੋਈ ਵੀ ਵਾਪਸ ਇੱਥੇ ਕਦੀ ਨਹੀਂ ਆਇਆ।
ਅੱਛਾ, ਬਜ਼ੁਰਗਾਂ ਚੋਂ ਵੀ ਕੋਈ ਨਹੀਂ ਆਇਆ?
ਬਹੁਤ ਤਰਸਦੇ ਰਹੇ। ਉਹਨਾਂ ਦੇ ਇਹ ਕਹਿਣਾ ਕਿ ਸਾਨੂੰ ਸੁਪਨੇ ਵੀ ਉੱਥੋਂ ਦੇ ਆਉਂਦੇ ਨੇ। ਤੇ ਹੌਲੀ ਹੌਲੀ ਕਰਕੇ ਬਜ਼ੁਰਗ ਸਾਰੇ ਚਲੇ ਗਏ। ਤੇ ਜਦੋਂ ਮੈਂ ਪਹਿਲਾ ਪੈਰ ਰੱਖਿਆ ਤੇ ਮੈਨੂੰ ਐਂ ਲੱਗਦਾ ਸੀ ਕਿ ਮੈਂ ਇਕੱਲੇ ਨੇ ਨਹੀਂ ਪੈਰ ਰੱਖਿਆ। ਹਾਂ। ਮੇਰਾ ਦਾਦਾ, ਦਾਦੀ, ਤਾਇਆ, ਤਾਈ, ਭੂਆ, ਪਤਾ ਨਹੀਂ ਕਿੰਨੇ ਕੁ ਜੀਅ ਮੇਰੇ ਨਾਲ ਆਏ।
ਬੱਲੇ ਬੱਲੇ ਬੱਲੇ।
ਉਹਨਾਂ ਨੇ ਮੇਰੇ ਨਾਲ ਇਸ ਧਰਤੀ ਤੇ ਆਏ ਨੇ ਤੇ ਮੇਰਾ ਮਨ ਭਰਿਆ ਸੀ ਉਦੋਂ ਜਦੋਂ ਮੈਂ
ਜਦੋਂ ਤੁਸੀਂ ਲਹਿੰਦੇ ਪੰਜਾਬ ਆਉਣਾ ਸੀ, ਚੜ੍ਹਦੇ ਪੰਜਾਬ ਦੇ ਵਿੱਚ ਤੁਹਾਨੂੰ ਕਿਸੇ ਨੇ ਕਿਹਾ ਨਹੀਂ ਕਿ ਤੁਸੀਂ ਲਹਿੰਦੇ ਪੰਜਾਬ ਜਾ ਰਹੇ ਹੋ, ਤੁਹਾਡਾ ਕਿਸੇ ਹੋਰ ਕੰਟਰੀ ਦਾ ਵੀਜ਼ਾ ਨਹੀਂ ਲੱਗਣਾ?
ਨਹੀਂ, ਮੈਂ ਪੋਸਟ ਵੀ ਇਹਦੀ ਪਾਈ ਸੀ ਕਿ ਮੈਂ ਜਦੋਂ ਤੋਂ ਹੋਸ਼ ਸੰਭਾਲੀ, ਹਾਂ, ਮੇਰੀ ਇੱਕੋ ਹੀ ਰੀਝ ਸੀ ਕਿ ਮੈਂ ਪਾਕਿਸਤਾਨ ਜਾਣਾ। ਉਹਦੇ ਲਈ ਕੈਨੇਡਾ, ਅਮਰੀਕਾ ਮੈਂ ਜਾਵਾਂ ਨਾ ਜਾਵਾਂ, ਵੀਜ਼ਾ ਲੱਗੇ ਨਾ ਲੱਗੇ, ਕਿਉਂਕਿ ਹਰ ਸਿੱਖ ਇਹ ਅਰਦਾਸ ਕਰਦਾ ਹੈ ਕਿ ਵਿਛੜੇ ਗੁਰੂ ਧਾਮਾਂ ਦੇ ਦਰਸ਼ਨ ਦੀਦਾਰੇ, ਹੈ ਨਾ, ਤੇ ਉਹ ਸਬੱਬ ਬਣਿਆ, ਅਸੀਂ ਨਨਕਾਣਾ ਸਾਹਿਬ ਵੀ ਜਾਵਾਂਗੇ, ਕਰਤਾਰਪੁਰ ਸਾਹਿਬ ਵੀ ਜਾਵਾਂਗੇ, ਤੇ ਉਸ ਅਰਦਾਸ ਤੋਂ, ਉਸ ਚੀਜ਼ ਤੋਂ ਕੁਝ ਵੀ ਨਹੀਂ ਵੱਡਾ।
ਲਹਿੰਦੇ ਪੰਜਾਬ ਤੋਂ ਜਿਹੜੀ ਤੁਹਾਨੂੰ ਮੁਹੱਬਤ ਮਿਲੀ ਹੈ ਦੋਸਤਾਂ ਦੀ, ਹਾਂਜੀ। ਤੁਸੀਂ ਚੜ੍ਹਦੇ ਪੰਜਾਬ ਜਾ ਕੇ ਜਿਹੜੇ ਲੋਕਾਂ ਦੇ ਮਨਾਂ ਦੇ ਵਿੱਚ ਨੈਗੇਟਿਵਿਟੀ ਆ, ਹਾਂਜੀ, ਕਿ ਲਹਿੰਦੇ ਪੰਜਾਬ ਜਾਵਾਂਗੇ ਜਾਂ ਪਾਕਿਸਤਾਨ ਜਾਵਾਂਗੇ ਤੇ ਹੋਰ ਕੰਟਰੀਜ਼ ਦਾ ਵੀਜ਼ਾ, ਵੇਖੋ ਹੁਣ ਹੋਰਾਂ ਕੰਟਰੀਜ਼ ਦੇ ਵਿੱਚ ਸਾਡੇ ਮੁਲਕਾਂ ਤੋਂ ਵੀ ਲੋਕ ਜਾਂ ਸਾਡੇ ਮੁਲਕ ਦੇ ਲੋਕ ਵੀ, ਬਿਲਕੁਲ, ਬਿਲਕੁਲ। Canada, America, UK, France, Australia, ਹਰ ਜਗ੍ਹਾ ਤੇ ਬੈਠੇ ਨੇ।
ਬਿਲਕੁਲ, ਬਿਲਕੁਲ।
ਤੇ ਇਹ ਇੱਕ ਮਨ ਦੇ ਵਿੱਚ ਜਿਹੜਾ ਤੁਹਾਡੇ ਉਹ ਨੈਗੇਟਿਵਿਟੀ ਫੈਲੀ ਹੋਈ ਹੈ, ਤੁਸੀਂ ਕੀ ਪੈਗਾਮ ਦਿਓਗੇ ਜਾ ਕੇ ਉੱਥੇ?
ਨਹੀਂ, ਪੈਗਾਮ ਤੇ ਇਹੀ ਹੈ ਕਿ ਬਹੁਤ ਸਾਰੇ ਲੋਕ ਆ ਰਹੇ ਨੇ ਇੱਥੇ। ਹੁਣ ਇੱਕ 5 ਸਾਲ ਦਾ ਬੱਚਾ ਆਇਆ।
ਅੱਛਾ, ਚੜ੍ਹਦੇ ਪੰਜਾਬ ਤੋਂ?
ਚੜ੍ਹਦੇ ਪੰਜਾਬ ਤੋਂ। ਅੱਛਾ। ਤੇ ਜੇ ਇਸ ਤਰ੍ਹਾਂ ਦਾ ਹੁੰਦਾ, ਬੱਚੇ ਨੂੰ ਕਿਉਂ ਲੈ ਕੇ ਆਉਂਦੇ? ਇਸ ਤਰ੍ਹਾਂ ਦੀ ਕੋਈ ਗੱਲ ਨਹੀਂ।
ਪਾਕਿਸਤਾਨ ਦੇ ਲੋਕਾਂ ਦਾ ਵੀ ਬਾਹਰ ਦਾ ਵੀਜ਼ਾ ਲੱਗਦਾ ਹੈ। ਤੇ ਹੁਣ ਜਿੰਨੇ ਫਨਕਾਰ ਇੱਥੇ ਆਏ ਨੇ, ਅਦਾਕਾਰ, ਕਲਾਕਾਰ, ਹੈ ਨਾ, ਤੇ ਬਹੁਤ ਸਾਰੇ ਉਹ ਅਲੱਗ-ਅਲੱਗ ਵੱਖ-ਵੱਖ ਮੁਲਕਾਂ 'ਚ ਘੁੰਮਦੇ ਨੇ। ਇਸ ਤਰ੍ਹਾਂ ਦੀ ਕੋਈ ਦਿੱਕਤ ਨਹੀਂ ਤੇ ਲੋਕਾਂ ਨੂੰ ਇਹ ਸਮਝਣਾ ਚਾਹੀਦਾ ਇਸ ਗੱਲ ਨੂੰ।
ਤੁਸੀਂ ਜਦੋਂ ਲਹਿੰਦੇ ਪੰਜਾਬ ਆਏ ਹੋ, ਲੋਕਾਂ ਨੂੰ ਮਿਲੇ ਹੋ, ਤੁਸੀਂ ਹੋਰ ਕੰਟਰੀਜ਼ ਦੇ ਵਿੱਚ ਪਤਾ ਨਹੀਂ ਗਏ ਹੋ ਜਾਂ ਨਹੀਂ, ਤੁਸੀਂ ਆਪਣੇ ਉਧਰ ਇੰਡੀਆ ਦੇ ਵਿੱਚ ਹੀ ਗਲ ਕਰ ਲੈਂਦੇ ਕਿ ਜਦੋਂ ਤੁਸੀਂ ਪੰਜਾਬ ਤੋਂ ਬਾਹਰ ਜਾਂਦੇ ਹੋ, ਤੁਹਾਨੂੰ ਆਪਣੇ ਕੰਟਰੀਜ਼ ਦੇ ਵਿੱਚ ਹੀ ਬੋਲੀ ਦੇ ਬਹੁਤ ਸਾਰੇ, ਕਲਚਰ ਦੇ ਬਹੁਤ ਸਾਰੇ ਇਸ਼ੂਜ਼ ਆਉਂਦੇ ਹੋਣਗੇ।
ਹਾਂਜੀ।
ਤੁਸੀਂ ਲਹਿੰਦੇ ਪੰਜਾਬ ਆ ਕੇ ਤੁਹਾਨੂੰ ਕੋਈ ਕਲਚਰ ਦਾ, ਬੋਲੀ ਦਾ, ਸੱਭਿਆਚਾਰ ਦਾ ਕੋਈ ਇਸ਼ੂ ਹੋਇਆ ਹੋਵੇ?
ਨਹੀਂ, ਨਹੀਂ, ਅਸੀਂ ਕੱਲ੍ਹ ਵੀ ਗੱਲਾਂ ਕਰਦੇ ਆਂ, ਲਾਹੌਰ ਘੁੰਮੇ ਕੱਲ੍ਹ ਅਸੀਂ ਜਿੰਨਾ ਕੁ ਘੁੰਮ ਸਕਦੇ ਸੀ, ਸਾਨੂੰ ਐਂ ਲੱਗੇ ਕਿ ਅਸੀਂ ਅੰਮ੍ਰਿਤਸਰ 'ਚ ਫਿਰਦੇ ਆਂ। ਹਾਂ। ਸਿਰਫ ਇੱਕ ਸਕ੍ਰਿਪਟ ਦਾ ਥੋੜ੍ਹਾ ਜਿਹਾ ਲੱਗਦਾ ਹੈ ਨਾ, ਉੱਥੇ ਗੁਰਮੁਖੀ ਤੇ ਇੱਥੇ ਸ਼ਾਹਮੁਖੀ।
ਇੱਥੇ ਸ਼ਾਹਮੁਖੀ ਆ।
ਪਰ ਲੋਕਾਂ ਦਾ ਇੰਨਾ ਜ਼ਿਆਦਾ ਪਿਆਰ ਕਿ ਉਹ ਬਾਈਕ ਭਜਾ ਭਜਾ ਕੇ ਸਾਡੇ ਨੇੜੇ ਆਉਂਦੇ ਗੱਲਾਂ ਕਰਨ ਨੂੰ, ਹਰ ਬੰਦਾ ਗੱਲ ਕਰਨੀ ਚਾਹੁੰਦਾ ਹੈ। ਤੁਸੀਂ ਬਾਹਰਲੇ ਮੁਲਕ ਦੀ ਵੀ ਗੱਲ ਕੀਤੀ ਹੈ ਨਾ, ਮੈਂ ਪਿੱਛੇ ਜਿਹੇ ਦੁਬਈ ਜਾ ਕੇ ਆਇਆ। ਅੱਛਾ। ਉੱਥੇ ਕਿਸੇ ਨੂੰ ਹੋਰ ਕੋਈ ਲੈਣਾ ਦੇਣਾ ਨਹੀਂ ਹੁੰਦਾ, ਪਰ ਪਾਕਿਸਤਾਨੀ ਭਰਾ ਇੰਨੇ ਪਿਆਰ ਨਾਲ ਮਿਲਦੇ ਨੇ ਪੱਗ ਵੇਖ ਕੇ, ਹਾਂ, ਹੈ ਨਾ, ਤੇ ਉਹ ਮਤਲਬ ਪੈਸੇ ਵੀ ਨਹੀਂ ਲੈਣੇ ਕਈ ਵਾਰੀ ਸਾਡੇ ਕੋਲ, ਉੱਥੇ ਵੀ ਨਹੀਂ ਲੋਕਾਂ ਨੇ ਪੈਸੇ, ਚੀਜ਼ ਵੀ ਵੱਧ ਦੇ ਦੇਣੀ ਕਿ ਤੁਸੀਂ ਸਾਡੇ ਭਰਾ ਹੋ। ਇਸ ਤਰ੍ਹਾਂ ਦਾ ਆਪਣਾ ਪਿਆਰ, ਬੌਂਡਿੰਗ ਇਸ ਤਰ੍ਹਾਂ ਦੀ, ਜਿਹੜਾ ਹੋਰ ਕਿਤੇ ਨਹੀਂ ਜਾ ਕੇ ਮਹਿਸੂਸ ਕਰ ਸਕਦੇ ਆਪਾਂ।
ਨਹੀਂ ਜੀ, ਇਹ ਗੱਲ ਤੇ ਅਸੀਂ ਦਾਅਵੇ ਨਾਲ ਕਹਿੰਦੇ ਕਿ ਤੁਸੀਂ ਸਿਰ ਤੇ ਦਸਤਾਰਾਂ ਸਜਾ ਕੇ ਆ ਜਾਓ, ਪੱਗਾਂ ਬੰਨ੍ਹ ਕੇ ਆ ਜਾਓ, ਆਪਣੇ ਖੀਸੇ ਖਾਲੀ ਲੈ ਕੇ ਆਓ ਉਧਰੋਂ। ਬਿਲਕੁਲ। ਤੇ ਲਹਿੰਦੇ ਪੰਜਾਬ ਤੋਂ ਤੁਸੀਂ ਢੇਰ ਸਾਰਾ ਪਿਆਰ ਚੜ੍ਹਦੇ ਪੰਜਾਬ ਦੇ ਵਿੱਚ ਲੈ ਕੇ ਜਾਓਗੇ, ਢੇਰ ਸਾਰੀਆਂ ਮੁਹੱਬਤਾਂ, ਢੇਰ ਸਾਰੇ ਤੋਹਫੇ ਜਿਹੜੇ ਆ ਤੁਸੀਂ ਚੜ੍ਹਦੇ ਪੰਜਾਬ ਲੈ ਕੇ ਜਾਓਗੇ।
ਸਾਡੇ ਕੋਲ ਸਿਰਫ ਇੱਕ ਸ਼ਾਮ 'ਚ ਇੰਨੀਆਂ ਯਾਦਾਂ ਇਕੱਠੀਆਂ ਹੋ ਗਈਆਂ ਕਿ ਉਹ ਸਾਂਭਣੀਆਂ ਔਖੀਆਂ ਲੱਗਦੀਆਂ ਸਾਨੂੰ।
ਜਿਹਨੇ ਲਾਹੌਰ ਨਹੀਂ ਵੇਖਿਆ, ਉਹ ਜੰਮਿਆ ਨਹੀਂ। ਇਹ ਡਾਇਲਾਗ ਚੜ੍ਹਦੇ ਪੰਜਾਬ ਦੇ ਵਿੱਚ ਕਿੰਨਾ ਕੁ ਮਸ਼ਹੂਰ ਆ?
ਇਹ ਅਸਲ 'ਚ ਅਸੀਂ ਬਜ਼ੁਰਗਾਂ ਤੋਂ ਹੀ ਸੁਣਦੇ ਰਹੇ ਹਾਂ, ਹੁਣ ਦੀਆਂ ਗੱਲਾਂ ਨਹੀਂ। ਅੱਛਾ। ਇਹ ਚਾਹੇ ਫਿਲਮਾਂ 'ਚ ਜਾਂ ਹੁਣ ਵਰਤਣ ਲੱਗੇ ਨੇ, ਪਰ ਸਾਡੇ ਬਜ਼ੁਰਗ ਅੱਜ ਤੋਂ ਮਤਲਬ ਜੋ 78 ਸਾਲ ਪਹਿਲਾਂ ਗਏ ਤੇ ਉਸ ਤੋਂ ਪਹਿਲਾਂ ਦੀਆਂ ਗੱਲਾਂ ਚੱਲਦੀਆਂ ਨੇ, ਕਿਉਂਕਿ ਲਾਹੌਰ ਨੂੰ ਕਿਸੇ ਟਾਈਮ ਏਸ਼ੀਆ ਦਾ ਪੈਰਿਸ ਕਿਹਾ ਜਾਂਦਾ ਸੀ।
ਪੈਰਿਸ ਕਿਹਾ ਜਾਂਦਾ ਸੀ।
ਇੱਥੋਂ ਦਾ ਅਨਾਰਕਲੀ ਬਾਜ਼ਾਰ ਬਹੁਤ ਪੁਰਾਣੇ ਬਾਜ਼ਾਰਾਂ ਦੇ ਵਿੱਚ। ਇਸ ਕਰਕੇ ਆਮ ਲੋਕ ਪਿੰਡਾਂ ਥਾਵਾਂ ਤੇ ਰਹਿੰਦੇ ਸਨ ਤੇ ਉਹਨਾਂ ਨੂੰ ਜਿੰਨਾ ਚਿਰ ਉਹਨਾਂ ਲਾਹੌਰ ਨਹੀਂ ਸੀ ਵੇਖਿਆ ਹੁੰਦਾ, ਇਹ ਮੰਨਿਆ ਜਾਂਦਾ ਸੀ ਕਿ ਉਹ ਧਰਤੀ ਤੇ ਹੀ ਨਹੀਂ ਆਏ।
ਧਰਤੀ ਤੇ ਨਹੀਂ ਆਏ।
ਉਹਨਾਂ ਨੇ ਕੁਝ ਵੀ ਨਹੀਂ ਵੇਖਿਆ।
ਤੁਸੀਂ ਹੁਣ ਚੜ੍ਹਦੇ ਪੰਜਾਬ ਜਾ ਕੇ ਦੱਸੋਗੇ ਕਿ ਮੈਂ ਚੜ੍ਹਦੇ ਪੰਜਾਬ ਤੋਂ ਇੱਕ ਆਤਮਿਕ ਤੌਰ ਤੇ ਲਹਿੰਦੇ ਪੰਜਾਬ ਗਿਆ, ਇੱਕ ਰੂਹਾਨੀ ਤੌਰ ਤੇ ਲਹਿੰਦੇ ਪੰਜਾਬ ਤੇ ਗਿਆ ਤੇ ਇੱਕ ਸਰੀਰਕ ਤੌਰ ਤੇ ਇੱਕ ਪੂਰੀ ਬਾਡੀ ਲੈ ਕੇ ਜਿਹੜੀ ਆ ਮੈਂ, ਕਿਉਂਕਿ ਲਾਹੌਰ ਜਿਹਨੇ ਵੇਖ ਲਿਆ ਉਹ ਜੰਮ ਪਿਆ ਹੈ। ਬਿਲਕੁਲ, ਬਿਲਕੁਲ। ਤੇ ਮੈਂ ਇੱਕ ਬਾਡੀ ਲੈ ਕੇ ਚੜ੍ਹਦੇ ਪੰਜਾਬ ਹੁਣ ਵਾਪਸ ਜਾ ਰਿਹਾ।
ਬਿਲਕੁਲ ਜੀ, ਬਿਲਕੁਲ, ਇਸੇ ਤਰ੍ਹਾਂ, ਇਸੇ ਤਰ੍ਹਾਂ। ਦੋਸਤਾਂ ਮਿੱਤਰਾਂ 'ਚ ਵੀ ਬਹੁਤ ਇਸ ਤਰ੍ਹਾਂ ਦਾ, ਪਿੱਛੋਂ ਹੁਣ ਵੀ ਫੋਨ ਆਈ ਜਾਂਦੇ ਨੇ ਕਿ ਤੁਹਾਨੂੰ ਕਿਹੋ ਜਿਹਾ ਮਹਿਸੂਸ ਹੋਇਆ, ਕਿਹੋ ਜਿਹੇ ਲੋਕ ਮਿਲੇ।
ਉਧਰੋਂ ਪੁੱਛ ਰਹੇ ਨੇ।
ਹਾਂ, ਕਿ ਤੁਹਾਨੂੰ ਉਹ ਫਲਾਣਾ ਮਿਲਿਆ, ਹੈ ਨਾ, ਤੇ ਜਿਵੇਂ ਇੱਧਰ ਕਈ ਬੰਦੇ ਆਪਣੇ ਮਸ਼ਹੂਰ ਨੇ, ਹੈ ਨਾ, ਤੇ ਉਹਨਾਂ ਬਾਰੇ ਪੁੱਛਦੇ ਨੇ ਕਿ ਉਹਨਾਂ ਨਾਲ ਤੁਹਾਡੀ ਮੁਲਾਕਾਤ ਹੋਈ, ਸਾਨੂੰ ਵੀਡੀਓ ਭੇਜੋ, ਸਾਨੂੰ ਫੋਟੋ ਭੇਜੋ, ਲਗਾਤਾਰ।
ਤੇ ਜਿਹੜਾ ਬੂਟਾ ਗਾਲਾਂ ਕੱਢਦਾ ਹੈ, ਹਾਂਜੀ, ਤੁਹਾਡੇ ਉਧਰ ਵੀ ਕੱਢਦਾ? ਬੂਟਾ ਸਾਡਾ ਹੈ ਤੇ ਗਾਲਾਂ ਉਧਰ ਕੱਢਦਾ ਤੁਹਾਡੇ ਵੱਲ ਵੀ ਕਿ ਨਹੀਂ?
ਬੂਟੇ ਨੇ ਪਹਿਲਾਂ ਉਧਰ ਹੀ ਗਾਲਾਂ ਕੱਢੀਆਂ।
ਅੱਛਾ, ਬੂਟੇ ਨੇ ਪਹਿਲਾਂ ਉਧਰ ਹੀ ਗਾਲਾਂ ਕੱਢੀਆਂ।
ਚੱਲ ਮੇਰਾ ਪੁੱਤ ਚੱਲ।
ਇਸ توں پہلے کہ ਬੂਟਾ ਸਾਨੂੰ ਵੀ ਗਾਲਾਂ ਕੱਢੇ، ਅਸੀਂ ਆਪਣੀ ਵੀਡੀਓ ਨੂੰ ਮੁਕਾਨੇ ਆਂ। ਤੇ ਬਹੁਤ ਬਹੁਤ ਧੰਨਵਾਦ ਸਾਡੀਆਂ ਸਰਕਾਰਾਂ ਦਾ ਕਿ ਜਿਨ੍ਹਾਂ ਨੇ ਚੜ੍ਹਦੇ ਲਹਿੰਦੇ ਪੰਜਾਬ ਨੂੰ ਇੱਕ ਕਰਨ ਦਾ ਗਾਹੇ ਬਗਾਹੇ ਮੌਕਾ ਦਿੰਦੀਆਂ ਨੇ ਤੇ ਤੁਹਾਨੂੰ ਵੇਖ ਕੇ ਸੋਸ਼ਲ ਮੀਡੀਆ ਦਾ ਸੋਸ਼ਲ ਮੀਡੀਆ ਦਾ ਬਹੁਤ ਅਸੀਂ ਧੰਨਵਾਦ ਕਰਦੇ ਹਾਂ ਕਿ ਜਿਹਨੇ ਚੜ੍ਹਦੇ ਲਹਿੰਦੇ ਪੰਜਾਬ ਦੀਆਂ ਨਫ਼ਰਤਾਂ ਨੂੰ ਮੇਟਿਆ।
ਖਾਸ ਕਰਕੇ ਸੋਸ਼ਲ ਮੀਡੀਆ, ਆਪਾਂ ਇੱਕ ਦੂਜੇ ਦੇ ਨੇੜੇ ਆ।
ਜੇਹੜੇ ਸਾਡੇ ਮਨ ਮੁਟਾਵ ਸੀ ਅੱਜ ਤੋਂ ਕੋਈ 7-8 ਦਹਾਕੇ ਪਹਿਲਾਂ ਦੇ, ਉਹਨੂੰ ਸੋਸ਼ਲ ਮੀਡੀਆ ਨੇ ਖਤਮ ਕੀਤਾ ਹੈ। ਤੇ ਤੁਹਾਨੂੰ ਲਹਿੰਦੇ ਪੰਜਾਬ ਵੇਖ ਕੇ ਸਾਨੂੰ ਇੰਜ ਹੀ ਲੱਗਦਾ ਕਿ ਜਿਵੇਂ ਸਾਡੇ ਉਧਰੋਂ ਬਜ਼ੁਰਗ, ਜਸ ਸਾਡੇ ਬਜ਼ੁਰਗਾਂ ਦਾ ਨਾੜੂਆ ਉਧਰ ਦੱਬਿਆ। ਅਸੀਂ ਹੁਸ਼ਿਆਰਪੁਰ ਤੋਂ ਆਏ ਹਾਂ, ਤਹਿਸੀਲ ਸਾਡੀ ਦਸੂਹਾ ਸੀ। ਤੁਸੀਂ ਉਧਰੋਂ ਆਉਂਦੇ ਹੋ ਤਾਂ ਸਾਨੂੰ ਇੰਜ ਲੱਗਦਾ ਕਿ ਜਿਵੇਂ ਸਾਡੇ ਬਜ਼ੁਰਗਾਂ ਦੀ ਖੁਸ਼ਬੂ ਤੁਸੀਂ ਲੈ ਕੇ ਆਏ ਹੋ, ਉਹ ਸਾਡੇ ਬਜ਼ੁਰਗਾਂ ਦੀ ਧਰਤੀ ਤੋਂ ਤੁਸੀਂ ਆਏ ਹੋ।
ਹੁਣ ਵੀ ਅੰਦਰ ਗੱਲਾਂ ਕਰਦੇ ਸੀ ਕਿ ਜਦੋਂ ਆਪਾਂ ਇੱਥੇ ਆ ਕੇ ਇੱਕ ਦੂਜੇ ਨੂੰ ਜੱਫੀ ਪਾਉਂਦੇ ਹਾਂ, ਮਿਲਦੇ ਹਾਂ, ਉਹਦਾ ਕੀ ਮਤਲਬ ਹੈ ਕਿ ਅਸੀਂ 80 ਸਾਲ ਪਹਿਲਾਂ ਕੀਤੀਆਂ ਗਲਤੀਆਂ ਦੀ ਮਾਫੀ ਮੰਗਦੇ ਇਹ ਤੁਸੀਂ ਵੀ ਕੀਤੀਆਂ, ਅਸੀਂ ਵੀ ਕੀਤੀਆਂ।
ਮਾਫੀ ਮੰਗਦੇ ਹਾਂ, ਹਾਂ।
ਬਿਲਕੁਲ। ਤੇ ਇਹ ਰਲ ਮਿਲ ਕੇ ਹੀ ਇਹ ਸਾਰਾ ਕੁਝ।
ਲਓ ਜੀ, ਬਹੁਤ ਧੰਨਵਾਦ ਤੁਹਾਡਾ। ਤੇ ਚੈਨਲ ਨੂੰ ਇਸ ਤਰ੍ਹਾਂ ਦੀ ਹੋਰ ਵੀਡੀਓ ਵੇਖਣ ਵਾਸਤੇ ਸਬਸਕ੍ਰਾਈਬ ਕਰ ਲਵੋ, ਲਾਈਕ ਕਰਕੇ ਤੇ ਸੋਹਣਾ ਜਿਹਾ ਕਮੈਂਟ ਕਰਨਾ ਇਸ ਮੁੰਡੇ ਵਰਗਾ, ਜਿੱਦਾਂ ਦਾ ਸੋਹਣਾ ਤੁਸੀਂ ਮੁੰਡਾ ਵੇਖ ਰਹੇ ਹੋ। ਸ਼ੁਕਰੀਆ। ਸੋਹਣੀ ਪੱਗ ਬੰਨ੍ਹੀ ਆ, ਚੜ੍ਹਦੇ ਪੰਜਾਬ ਤੋਂ ਆਇਆ। ਤੇ ਇਹ ਤਤਲਾ ਜੱਟਾਂ ਦੀ ਗੋਤ ਆ ਕੋਈ?
ਹਾਂਜੀ, ਹਾਂਜੀ।
ਅੱਛਾ, ਲਓ ਜੀ, ਤਤਲਾ ਮੈਂ ਪਹਿਲੀ ਵਾਰੀ ਸ਼ਾਇਦ ਸੁਣੀ ਆ। ਤੇ ਤਤਲਾ ਵੀ
ਮੈਂ ਇਹਦੇ ਬਾਰੇ ਥੋੜ੍ਹੀ ਜਿਹੀ ਹੋਰ ਵੀ ਗੱਲ ਦੱਸ ਦਿੰਦਾ ਕਿ ਤੁਹਾਡੇ ਇੱਧਰ ਬਹੁਤ ਵੱਡੇ ਸ਼ਾਇਰ ਹੋਏ ਨੇ, ਹਾਂਜੀ। ਅਲਾਮਾ ਇਕਬਾਲ ਤੋਂ ਬਾਅਦ ਦੂਜੇ ਨੰਬਰ ਤੇ ਫੈਜ਼ ਅਹਿਮਦ ਫੈਜ਼ ਸਾਹਿਬ।
ਫੈਜ਼ ਅਹਿਮਦ ਫੈਜ਼।
ਤੇ ਫੈਜ਼ ਅਹਿਮਦ ਫੈਜ਼ ਸਾਹਿਬ ਵੀ ਤਤਲੇ
ਤਤਲੇ ਸਨ। ਅੱਛਾ, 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 ਅੱਛਾ। ਹਾਂ, ਲਓ ਜੀ, ਬਹੁਤ ਮਿਹਰਬਾਨੀ, ਵਸਦੇ ਰਹੋ।